ਚੱਲ ਏਦਾਂ ਕਰਨੀ ਆ, ਸਨੀ ਦੇ ਮਾਮੇ ਨੂੰ ਫੋਨ ਕਰ ਹੀ ਲੈਨੀ ਆ, ਫਿਰ ਇਹਦੇ ਪਿਓ ਨੇ ਕਹਿਣਾ ਵਾ ਵੀ ਤੂੰ ਫੋਨ ਕਰਕੇ ਪੁੱਛਿਆ ਹੀ ਨਹੀਂਗਾ। ਹੈਲੋ, ਸਤਿ ਸ੍ਰੀ ਅਕਾਲ। ਹੋਰ ਸੁਣਾ ਵੀਰ, ਠੀਕ ਆ? ਹਾਂ, ਆਪਾਂ ਵੀ ਠੀਕ ਠਾਕ। ਹਾਂ ਹਾਂ, ਨਿਆਣੇ ਠੀਕ ਵਾ? ਆਹੋ, ਸਨੀ ਹੁਣੀ ਵੀ ਠੀਕ ਵਾ। ਹਾਂ, ਬੜਾ ਵਧੀਆ। ਉਹ ਮੈਂ ਨਾ ਤੈਨੂੰ ਫੋਨ ਕੀਤਾ ਸੀ ਵੀ ਸਨੀ ਦੇ ਸਹੁਰੇ ਡਏ ਉਹਨੂੰ ਬਾਹਰ ਘੱਲਣ। ਆਹੋ, ਡਏ ਉਹਦਾ ਕੰਮ ਬਣਾਉਣ, ਤੇ ਉਹ ਨਾ ਪੈਸਿਆਂ ਦਾ ਚੱਕਰ ਸੀਗਾ ਤੇ ਮੈਨੂੰ ਮੇਰੇ ਜੀਤ ਨਹੀਂ ਕਰਨ ਡਿਆ ਮੇਰਾ ਕਹਿਣ ਨੂੰ। ਮੈਨੂੰ ਪਤਾ ਤੇਰਾ ਵੀ ਹੱਥ ਤੰਗ ਹੁੰਦਾ ਵਾ। ਆਹੋ, ਪਰ ਨਾ ਜਿੱਦਾਂ ਵੀ ਹੁੰਦਾ ਵਾ ਨਾ ਮੇਰਾ ਵੀਰ, ਦੋ ਲੱਖ ਰੁਪਈਏ ਦੀ ਮਦਦ ਮੇਰੀ ਜ਼ਰੂਰ ਕਰ। ਅੱਛਾ ਅੱਛਾ ਅੱਛਾ, ਨਹੀਂ ਉਹ ਤੇ ਮੈਨੂੰ ਪਤਾ ਵਾ, ਮੇਰਾ ਆਪਣਾ ਕਹਿਣ ਨੂੰ ਜੀ ਨਹੀਂ ਕਰਦਾ, ਪਰ ਹੁਣ ਹਾਂ, ਆਹੋ, ਕਿੱਥੇ ਬੰਦਾ ਕਰਦਾ ਫਿਰ। ਹੂੰ, ਨਹੀਂ ਨਹੀਂ, ਪੰਜਾਹ ਸੱਠ ਨਹੀਂ, ਪੰਜਾਹ ਸੱਠ ਤੇ ਬਹੁਤ ਥੋੜੇ ਆ। ਏਦਾਂ ਕਰ ਮੇਰਾ ਵੀਰ, ਫਿਰ ਲੱਖ ਰੁਪਈਆ ਕਰ ਦੇ। ਠੀਕ ਵਾ? ਆਹੋ, ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗੀ, ਸਭ ਤੋਂ ਪਹਿਲਾਂ ਤੇਰੇ ਦੇ ਦਾਂਗੇ। ਹਾਂ, ਚੱਲ ਇੰਨਾ ਕੁ ਮਾਣ ਹੁਣ ਰੱਖ ਲਈ, ਹੁਣ ਲੱਖ ਰੁਪਈਆ ਕਰਦੀ। ਆਹੋ, ਚੰਗਾ ਚੰਗਾ, ਕਰਕੇ ਇੰਤਜ਼ਾਮ ਤੇ ਫਿਰ ਫੋਨ ਕਰਦੀ ਮੈਨੂੰ। ਚੰਗਾ, ਸਤਿ ਸ਼੍ਰੀ ਅਕਾਲ। ਚੱਲ ਮੈਨੂੰ ਪਤਾ ਵਿਚਾਰਾ ਉਹ ਤੇ ਆਪ ਮਹਾ ਆਪਣਾ ਪੁੱਤਾ ਡਿਆ ਸਾਰਨ, ਪਰ ਕੀ ਕਰਾਂ, ਕਹਿਣਾ ਤਾਂ ਪੈਂਦਾ ਹੀ ਆ ਫਿਰ ਭੈਣ ਭਰਾ ਨੂੰ ਹੀ।
ਡੈਡੀ, ਡੈਡੀ।
ਹਾਂ।
ਮੰਮੀ ਕਿੱਥੇ ਆ?
ਯਾਰ ਅੱਗੇ ਤਾਂ ਇੱਥੇ ਬੈਠੀ ਸੀ।
ਹਾਂ।
ਇਹ ਤਾਂ ਮੇਰਾ ਬਾਹਰ ਹੋਣਾ ਗਈ ਆ ਕਿ ਫੋਨ ਫਾਨ ਕਰਦੀ।
ਫੋਨ ਕਿਹਨੂੰ ਕਰਨ ਦੇ?
ਮਾਮੇ ਤੇਰੇ ਨੂੰ ਕਰਨਾ ਸੀ ਕਹਿਣ ਦੀ।
ਮਾਮੇ ਨੂੰ ਕਰਨਾ ਸੀਗਾ?
ਆਹੋ।
ਉਹ ਮੈਂ ਕਹਿੰਦਾ ਮਾਮੇ ਨੂੰ ਸਗੋਂ ਰਹਿਣ ਦੇਣਾ ਸੀ, ਉਹਦਾ ਵਿਚਾਰੇ ਆਪਣਾ ਟਾਈਮ ਆਪ ਪਤਾ ਨਹੀਂ ਕਿੱਦਾਂ ਪਾਸ ਕਰਨ ਦੇ ਹੋਣੇ ਆ।
ਉਹ ਯਾਰ ਮੇਰੀ ਸੁਣ ਲੈ ਗੱਲ, ਚੱਲ ਯਾਰ ਉਹਨੇ ਫੇਰ ਕਹਿਣਾ ਮੈਂ ਵੀ ਮੈਨੂੰ ਫੋਨ ਨਹੀਂ ਕਰਨ ਦਿੱਤਾ, ਠੀਕ ਨਹੀਂ, ਉਹਨਾਂ ਮਤ ਕਰ ਦੇਣੀ ਸੀ। ਚੱਲ ਕੋਈ ਨਹੀਂ, ਹੁਣ ਗਈ ਆਪੇ ਦੱਸਦੀ ਕੁਛ ਨਾ ਕੁਛ।
ਨਹੀਂ, ਉਹ ਤਾਂ ਚੱਲ ਠੀਕ ਆ, ਪਰ ਮੈਂ ਕਹਿੰਦਾ ਉਹਨਾਂ ਨੂੰ ਰਹਿਣ ਦਿੰਦੇ ਯਾਰ, ਉਹ ਹਨਾ ਆਪਣਾ ਉਦਾਂ ਹੀ ਕਰਨ ਦੇ ਔਖਾ ਤੇ ਫਿਰ ਉਹਨਾਂ ਨੂੰ ਪਾਵਾਂਗੇ ਟੈਨਸ਼ਨ, ਕੀ ਫਾਇਦਾ।
ਉਹ ਚੱਲ ਟੈਨਸ਼ਨ ਦੇਣ ਵਾਲੀ ਕਿਹੜੀ ਗੱਲ ਵਾ, ਚੱਲ ਕੋਈ ਨਹੀਂ, ਹੁਣ ਪੁੱਤ ਤੇਰੇ ਤੇ ਪੈਸੇ ਕਿੰਨੇ ਲੱਗਣੇ ਆ, ਠੀਕ ਨਹੀਂ? ਤੇ ਸਾਨੂੰ ਇਹ ਆ ਵੀ ਚੱਲ ਥੋੜਾ ਬਹੁਤਾ ਹੱਥ ਜਿਹੜਾ ਪੈਸਾ ਇੱਕ ਦੋ ਕਿਤੇ ਬਾਹਰੋਂ।
ਚਲੋ। ਹਾਂ ਮੰਮੀ, ਹੋ ਗਈ ਗੱਲ?
ਆਹੋ ਪੁੱਤ, ਕਰ ਆਈ ਆ ਗੱਲ ਤੇ ਮੈਂ।
ਹਾਂ।
ਪਰ ਉਹ ਤੇ ਵਿਚਾਰਾ ਆਪ ਹੀ ਬੜਾ ਤੰਗ ਵਾ।
ਮੈਂ ਤੇ ਡੈਡੀ ਨੂੰ ਉਹੀ ਕਹਿਣ ਡਿਆ ਵਾਂ ਤੇ
ਆਂਦਾ ਸੀਗਾ ਵੀ ਮੈਂ ਪੰਜਾਹ ਸੱਠ ਹਜ਼ਾਰ ਰੁਪਈਆ ਕਰ ਦਿੰਦਾ, ਤੇ ਫਿਰ ਮੈਂ ਹੀ ਆਖਿਆ, ਮੈਂ ਕਿਹਾ ਇੰਨੇ ਕੁ ਆਪਾਂ ਕੀ ਕਰਨੇ ਆ, ਤੇ ਬਹੁਤਾ ਨਹੀਂ ਤੇ ਚੱਲ ਲੱਖ ਰੁਪਈਆ ਤੁਹਾਨੂੰ ਦੇ।
ਆਹੋ। ਹੂੰ।
ਤੇ ਮੰਨ ਤੇ ਗਿਆ ਵਾ, ਆਂਦਾ ਕੋਈ ਗੱਲ ਨਹੀਂ, ਮੈਂ ਕਰਕੇ ਇੰਤਜ਼ਾਮ ਤੇ ਫੋਨ ਕਰ ਦੂੰ ਤੁਹਾਨੂੰ।
ਹੂੰ ਹੂੰ ਅੱਛਾ।
ਠੀਕ ਆ।
ਠੀਕ ਵਾ ਨਾ?
ਉਹ ਆਖੀ ਪੰਜਾਹ ਸੱਠ ਵਾਲਾ ਕੰਮ ਨਹੀਂਗਾ।
ਨਹੀਂ ਨਹੀਂ, ਮੈਂ ਕਿਹਾ ਸੀਗਾ, ਮੈਂ ਤਾਂ ਦੋ ਲੱਖ ਵੱਲੋਂ ਕਿਹਾ ਸੀ, ਪਰ ਵਿਚਾਰਾ ਕਹਿੰਦਾ ਵੀ ਮੇਰੀ ਜਾਨ ਬਹੁਤੀ ਤੰਗ ਵਾ, ਤੇ ਹੁਣ ਆਂਦਾ ਵੀ ਚੱਲ ਲੱਖ ਤੇ ਮੈਂ ਕਰੂੰਗਾ ਨਾ, ਜਿੱਦਾਂ ਮਰਜ਼ੀ ਕਰਾਂ।
ਅੱਛਾ।
ਆਹੋ, ਚਲੋ ਲੱਖ ਕਰਦੇ ਤਾਂ ਵੀ ਬੜੀ ਬਹਾਦਰੀ ਆ।
ਤੇ ਚੱਲ ਥੋੜੇ ਥੋੜੇ ਕਰਕੇ ਇਦਾਂ ਹੀ ਆ, ਲੱਖ ਉਹ ਦਊਗਾ, ਕੋਹੇ ਦੇ ਸਹੁਰੇ ਦੇਣਗੇ, ਤੇ ਬਾਕੀ ਹੁਣ ਤੁਸੀਂ ਵੀ ਕੁਛ ਸੋਚੋ। ਭੈਣ ਨੂੰ ਕਹਿੰਦੇ ਤੁਸੀਂ ਫੋਨ ਨਹੀਂ ਕਰਨਾ।
ਮੈਂ ਕੀ ਜਾਂ ਮੇਰਾ ਤਾਂ ਜੀ ਨਹੀਂ ਕਰਦਾ।
ਡੈਡੀ ਇੱਕ ਵਾਰੀ ਕਰਕੇ ਫੋਨ ਪੁੱਛ ਲਓ ਹਾਂ ਭਲਾ, ਨਾ ਹੀ ਕਰ ਦੇਣਗੇ, ਹੋਰ ਕੀ ਕਰ ਕਹਿ
ਉਹ ਯਾਰ ਉਹ ਨਹੀਂ ਨਹੀਂ,
ਫੋਨ ਕਰਕੇ ਕੀ ਹਰਜ ਵਾ?
ਦੇਣਾ।
ਮੇਰੀ ਗੱਲ ਸੁਣ ਲੈ, ਜੇ ਮੇਰੀ ਭੈਣ ਆ ਤੇ ਇਹਦੀ ਵੀ ਨਨਾਣ ਲੱਗਦੀ ਆ। ਹੈਂ, ਇਹੋ ਇਹੋ ਹੀ ਕਰ ਲਿਆ ਵੀ ਭੈਣ ਜੀ ਆਹ ਕੰਮ ਆ।
ਉਹ ਪਰ ਤੁਹਾਡਾ ਫੋਨ ਕੀਤਾ ਹੋਰ ਹਿਸਾਬ ਦਾ ਗੱਲ ਵਾ, ਮੰਮੀ ਦੀ ਗੱਲ ਹੋਰ ਵਾ।
ਵੀ ਯਾਰ ਐਵੇਂ ਨਾ ਨਿੱਕੇ ਜਿਹੇ ਕੰਮ ਹੋਣਾ, ਮੁੜ ਕੇ ਰਿਸ਼ਤੇਦਾਰੀ ਜਾਂਦੀ ਜਾਣੀ ਆ। ਤੈਨੂੰ ਰਹਿਣ ਦੇ ਤੂੰ।
ਤੇ ਫਿਰ ਕਿੱਥੋਂ ਇੰਤਜ਼ਾਮ ਕਰਨਾ ਇਹਨਾਂ?
ਤੇ ਮੇਰੀ ਗੱਲ ਸੁਣ ਲਾ, ਤੂੰ ਸਾਰੀਆਂ ਗੱਲਾਂ ਛੱਡ ਤੇ ਮੈਂ ਵੱਡੇ ਭਾ ਨੂੰ ਪੁੱਛ ਲੈਣਾ ਪੈਸੇ ਪੂਸੇ।
ਲੈ ਆ ਵੇਖ ਲਾ ਸਨੀ,
ਉਹ ਡੈਡੀ ਰਹਿਣ ਦੇ ਤੂੰ, ਉਹਨੂੰ ਨਾ ਕਹੀਂ।
ਪਤਾ ਕੀ ਗੱਲ ਵਾ, ਸਾਰੀ ਉਮਰ ਦਾ ਮਿਹਣਾ ਬਣ ਜਾਣਾ ਵਾ।
ਆਹੋ।
ਹੈਂ, ਤੇ ਨਾਲੇ ਤੁਹਾਨੂੰ ਪਤਾ ਹੀ ਆ ਨਾ, ਜੇ ਕਿਤੇ ਪੁੱਠੇ ਕੰਮ 'ਚ ਫਸਾਤਾ ਤੇ ਫਿਰ ਕੀ ਕਰਾਂਗੇ ਸਾਰੀ ਉਮਰ ਆਪਾਂ?
ਯਾਰ ਪੁੱਠੇ ਕੰਮ 'ਚ ਉਹਨੇ ਕਾਹਦਾ ਫਸਾ ਦੇਣਾ ਵਾ? ਮੇਰਾ ਭਰਾ ਵਾ ਵੱਡਾ।
ਉਹ ਡੈਡੀ ਭਰਾ ਤੇ ਤੁਹਾਡਾ ਹੈਗਾ ਵਾ, ਪਰ ਤੁਹਾਨੂੰ ਕੰਮ ਪਤਾ ਨਾ ਕਿੱਦਾਂ ਦੇ ਉਹਨਾਂ ਦੇ।
ਇੱਕ ਪਤਾ ਕੀ ਆ ਸਨੀ, ਜੇ ਪੈਸੇ ਦੇ ਵੀ ਦਿੱਤੇ, ਮੈਨੂੰ ਪਤਾ ਵਾ ਤੁਹਾਨੂੰ ਨਾ ਨੀ ਉਹਨਾਂ ਨੇ ਕਰਨੀ, ਦੇ ਦੇਣੇ ਆ, ਪਰ ਸਾਰੀ ਉਮਰ ਸਾਨੂੰ ਛਿੱਤਰ ਥੱਲੇ ਲਾ ਕੇ ਰੱਖਣਾ ਵਾ।
ਆਹੋ, ਨਿੱਕੀ ਨਿੱਕੀ ਗੱਲ ਤਾਂ ਸੁਣਾਇਆ ਕਰਨੀ ਉਹਨਾਂ ਨੇ ਗੱਲ।
ਉਹ ਯਾਰ ਮੇਰੀ ਸੁਣ ਲਓ ਗੱਲ, ਪਹਿਲੋਂ ਜਿਹੜਾ ਕੰਮ ਰੰਭਿਆ ਪਹਿਲੇ ਇਹ ਤੇ ਨੇਪਰੇ ਲਾ ਲਓ, ਤੁਸੀਂ ਆਉਣ ਵਾਲੇ ਸਮੇਂ ਦੇ ਕਿੱਤੇ ਗੱਲਾਂ ਕਰੀ ਜਾਂ ਤੁਸੀਂ ਮਾਂ ਪੁੱਤ ਦੋਵੇਂ।
ਪਤਾ ਨਹੀਂ ਵੀ ਤੁਸੀਂ ਕੀ ਸੋਚਦੇ ਜੇ।
ਓਏ ਆਉਣ ਵਾਲਾ ਸਮਾਂ ਕੀ, ਜੇ ਉਹਨਾਂ ਕੋਲ ਪੈਸੇ ਤੁਸੀਂ ਲੈ ਲਏ ਤੇ ਆਉਣ ਵਾਲਾ ਸਮਾਂ ਸਾਨੂੰ ਪਤਾ ਵਾ ਨਾ ਕਿਹੜਾ ਆਉਣਾ ਵਾ।
ਆਹ
ਯਾਰ ਮੇਰੀ ਸੁਣ ਲਗਾ, ਤੂੰ ਬਾਹਰ ਅੰਦਰ ਚੱਲਣਾ ਜੇ ਥੋੜ੍ਹੇ ਕਰਕੇ ਤੇ ਦੇ ਦਾਂਗੇ, ਪਹਿਲੋਂ ਇਹਨਾਂ ਦੇ ਲਾ ਦਾਂਗੇ।
ਚੱਲ ਵੇਖ ਲਓ, ਵੇਖ ਲਓ, ਪਰ ਮੇਰਾ ਨੀਗਾ ਮਨ ਮੰਨਦਾ, ਮੈਨੂੰ ਪਤਾ ਉਹਨਾਂ ਦਾ, ਉਹ ਚਲਾਕੀਆਂ ਕਰ ਜਾਂਦੇ ਆ।
ਹੈਂ
ਮੇਰਾ ਤੇ ਆਪ ਨਹੀਂ ਮੰਨਣ ਡਿਆ ਮੰਮੀ।
ਯਾਰ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਸਿਰੇ ਦੀ ਗੱਲ ਦੱਸਤੀ ਜੀ ਵੀ ਉਹ ਤੋਂ ਬਿਨਾਂ ਹੁਣ ਕਹਿੰਦੇ ਬਾਂਹ ਫੜਨੀ ਠੀਕ ਆ। ਜੇ ਕਿਸੇ ਰਿਸ਼ਤੇਦਾਰ ਕੋਲ ਲਿਆਂਦੇ ਨਾ, ਉਹਨੇ ਹੁਣੇ ਕਹਿਣਾ ਵੀ ਮੈਂ ਸਵੇਰੇ ਖੂਹ 'ਚ ਪੈਣਾ ਤੇ ਮੈਨੂੰ ਹੁਣੇ ਚਾਹੀਦੇ ਪੈਸੇ। ਚੱਲ ਇਹਨੂੰ ਤੇ ਬੰਦਾ ਲਾਲਾ ਬੁੱਤਾ ਕਰਕੇ ਬੰਦਾ ਅੱਗੇ ਪਿੱਛੇ ਕਰ ਲੂਗਾ, ਭਾ ਚੱਲ ਕੋਈ ਨੀ, ਤੈਨੂੰ ਝੋਨੇ ਦੇ ਦਾਂਗੇ, ਕਣਕੋਂ ਦੇ ਦਾਂਗੇ।
ਉਹ ਡੈਡੀ ਮੇਰੀ ਗੱਲ ਸੁਣੋ, ਮੰਮੀ ਮੇਰਾ ਕੰਮ ਬਣੇ ਚਾਹੇ ਨਾ ਬਣੇ, ਪਰ ਉਹਨਾਂ ਕੋਲ ਪੈਸੇ ਨਹੀਂ ਆਪਾਂ ਲੈਣੇ।
ਮੇਰਾ ਵੀ ਨਹੀਂ ਮਨ ਮੰਨਦਾ ਸਨੀ, ਇਹ ਤੇ ਜਾਣ ਕੇ ਬੱਸ ਡੈ ਪੈਂਦੇ ਕਰਨ ਗੱਲ।
ਆਹੋ।
ਤੇ ਮੇਰੇ ਨਾਲ ਸਲਾਹਾਂ ਕਰਨ ਗੱਲ ਹੀ ਆਏ ਤੇ ਜਾਂ ਭੱਜੋ ਸਨ ਰਮਾਨ ਨਾਲ।
ਆਹੋ ਚੱਲ ਮੰਮੀ ਕੋਈ ਨਹੀਂ, ਠੀਕ ਆ, ਅਸੀਂ ਵੇਖ ਲੈਣੇ ਆਪੇ ਕਿਤੇ ਨਾ ਕਿਤੇ।
ਮੈਂ ਤਾਂ ਲੰਮੇ ਪਿਆ ਸੀ, ਤੁਸੀਂ ਆਣ ਕੇ ਬੇੜਾ ਗਰਕ ਕਰਤਾ ਫੜ ਕੇ ਸਾਰੇ
ਆਹ
ਚੱਲ ਆ।
ਕੰਮ ਦਾ।
ਉਹਨਾਂ ਕੋਲ ਨਹੀਂ ਆਪਾਂ ਪੈਸੇ ਲੈਣੇ, ਸਿੱਧੀ ਗੱਲ।
ਜੇ ਨਹੀਂ ਮੰਨਦੇ ਕੱਲ ਹੀ ਸਲਾਹਾਂ ਲੈਂਦੇ ਜੇ, ਨੀਂਦ ਖਰਾਬ ਕਰਕੇ ਸੁੱਟਤੀ ਹੈ ਮੇਰੀ।
ਕਰਨਾ ਪਾਣੀ ਦੇ ਨਾਲੇ ਗਲਾ ਮੈਨੂੰ, ਤੇ ਨਾਲੇ ਮੇਰੀ ਗੱਲ ਸੁਣ, ਮੰਮੀ ਨਾਲ ਫੋਨ ਕਰਕੇ ਕਹਿ ਦੇ ਮੈਂ ਨਹੀਂ ਜਾਣਾ ਬਾਹਰ ਬੋਲ।
ਹਾਂਜੀ। ਨਹੀਂ, ਕੀ ਹੋ ਗਿਆ ਹੁਣ ਤੁਹਾਨੂੰ?
ਓਏ ਆਹੋ, ਆਵੇਂ ਤੈਨੂੰ ਲੈ ਚੜੀ ਬਾਹਰ ਜਾਣਾ ਬਾਹਰ ਜਾਣਾ।
ਦੱਸ ਕੀ ਗੱਲ ਵਾ, ਉਹ ਤੁਹਾਡੇ ਫਾਇਦੇ ਵਾਸਤੇ ਕਰਨ ਡਏ ਆ ਉਹ।
ਫਾਇਦਾ ਕਾਹਦਾ ਵਾ, ਕਪੱਤ ਵਾਧੂ ਦਾ ਪੈ ਗਿਆ ਘਰ।
ਇਹ ਚ ਕਪੱਤ ਵਾਲੀ ਕਿਹੜੀ ਗੱਲ ਵਾ?
ਇੱਕ ਡੈਡੀ ਆ ਤੇ ਡੈਡੀ ਕਹਿੰਦਾ ਮੈਂ ਪੈਸੇ ਇਹ ਉਹਨਾਂ ਕੋਲ ਲੈਣਾ ਵਾ। ਉਹਨਾਂ ਕੋਲ ਨਹੀਂ ਲੈਣੇ ਪੈਸੇ ਆਪਾਂ।
ਤੇ ਨਹੀਂ ਉਹਨਾਂ ਕੋਲ ਲੈਂਦੇ, ਆਪਾਂ ਕਿਸੇ ਹੋਰ ਕੋ ਫੜ ਲਾਂਗੇ।
ਆਹੋ, ਮੈਂ ਜਾਣਾ ਹੀ ਨਹੀਂਗਾ ਬਾਹਰ।
ਤੇ ਕਿਉਂ ਲੜੀ ਜਾਂਦੇ ਨੇ?
ਆਹੋ, ਉਹ ਇੱਥੇ ਠੀਕ ਆ, ਇੱਥੇ ਠੀਕ ਆ, ਮੈਂ ਪੱਠੇ ਪਾਉਣ ਡਿਆ ਵਾ, ਮੈਨੂੰ ਦੁੱਧ ਦੇ ਪੈਸੇ ਆਈ ਜਾਂਦੇ, ਕੋਈ ਗੱਲ ਨਹੀਂ।
ਕੰਮ ਕਿਤੇ ਰੋਜ਼ ਰੋਜ਼ ਬਣਦੇ ਆ ਬਾਹਰ ਦੇ।
ਬਾਹਰ ਜਾ ਕੇ ਉੱਥੇ ਕੀ ਕਰ ਦੇਣਾ?
ਤੇ ਦੱਸ ਹਾਂ, ਤੁਹਾਡੇ ਫਾਇਦੇ ਫਾਇਦੇ ਵਾਸਤੇ ਕਹਿਣ ਡਏ ਆ।
ਆਹ ਫਾਇਦਾ ਚੰਗਾ ਵਾ, ਸਿਆਪਾ ਪਾ ਕੇ ਰੱਖਤਾ ਵਾ।
ਹਾਏ, ਚ ਸਿਆਪਾ ਕਾਹਦਾ ਵਾ? ਉਹ ਤੁਹਾਡਾ ਮਾੜਾ ਸੋਚਣ ਡਏ ਆ।
ਤੇ ਸਿਆਪਾ ਹੀ ਆ, ਹੋਰ ਕੀ ਆ।
ਤੁਸੀਂ ਤਾਂ ਇਦਾਂ ਡੇ ਜੇ ਕਹਿੰਦਾ ਪਤਾ ਨੀ ਉਹਨਾਂ ਨੇ ਕੀ ਮਾੜਾ ਕਰਤਾ ਤੁਹਾਡਾ।
ਚੱਲ ਜਦੋਂ ਸਾਡੇ ਕੋਲ ਹੈ ਨਹੀਂ ਇੰਨੇ ਪੈਸੇ, ਦੱਸ ਕੀ ਕਰੀਏ?
ਤੇ ਤੁਸੀਂ ਇਦਾਂ ਲੜਨ ਕੋ ਡੇ ਜੇ?
ਮੇਰਾ ਨਹੀਂ ਜੀ ਕਰਦਾ ਬਾਹਰ ਜਾਣ ਨੂੰ, ਮੈਂ ਨਹੀਂ ਜਾਣਾ। ਆ ਫੋਨ ਕਰਕੇ ਕਹਿ ਦੇ।
ਤੇ ਦੱਸ ਇਹ ਚ ਮਾੜਾ ਕੀ ਆ?
ਪੈਸੇ ਨਾ ਹੋਣਗੇ ਤੇ ਕਿੱਥੋਂ ਚੱਲ ਜਾਂਗੇ ਆਪਾਂ?
ਤੇ ਆਪੇ ਹੋ ਜਾਣਗੇ ਕਿਸੇ ਬੰਨੇ, ਨਹੀਂ ਉਹਨਾਂ ਕੋ ਫੜਦੇ।
ਉਹਨਾਂ ਕੋਲ ਲੈਣੇ ਹੀ ਨਹੀਂ ਆਪਾਂ ਜਿੰਨਾ ਕੋਲ ਹੋਣੇ ਆ।
ਹਾਏ ਹਾਏ, ਵੇ ਹੌਲੀ ਬੋਲ, ਤੁਸੀਂ ਤੇ ਸਾਰਾ ਘਰ ਸਿਰ ਤੇ ਚੁੱਕਿਆ ਵਾ।
ਆਹ
ਕੀ ਗੱਲ ਹੋ ਗਈ ਸ਼ਰਨ?
ਪਤਾ ਨਹੀਂ ਮੰਮੀ, ਐਵੇਂ ਆਣ ਕੇ ਲੜੀ ਜਾਣ ਡੇ, ਕਹਿੰਦੇ ਉਹਨਾਂ ਨੂੰ ਫੋਨ ਕਰਦੇ ਮੈਨੂੰ ਹੁਣਾਂ ਨੂੰ।
ਮੰਮੀ, ਮੈਂ ਨਹੀਂ ਜਾਣਾ ਬਾਹਰ ਬੋਲ,
ਨਾ ਤੈਨੂੰ ਕੀ ਹੋ ਗਿਆ ਹੁਣ?
ਮੈਂ ਜਾਣਾ ਹੀ ਨਹੀਂ ਬਾਹਰ, ਮੈਂ ਇੱਥੇ ਠੀਕ ਆ।
ਜਾਣਾ ਨਹੀਂ ਬਾਹਰ ਤੂੰ ਸਾਰੀ ਉਮਰ ਗੋਹਾ ਸੁੱਟੀ ਜਾਈਂ।
ਆਹੋ, ਕੋਈ ਗੱਲ ਨਹੀਂ, ਛੁੱਟੀ ਜਾਊਂਗਾ ਮੈਂ। ਉਹਨਾਂ ਕੋਲ ਪੈਸੇ ਨਹੀਂ ਮੈਂ ਮੰਗਣੇ, ਮੈਂ ਗੋਹਾ ਸੁੱਟ ਲੂੰਗਾ।
ਵੇ ਮੈਂ ਕਿਹੜੀ ਇਹ ਹੱਕ ਵਿੱਚ ਵਾਂ ਕਿ ਉਹਨਾਂ ਕੋਲ ਪੈਸੇ ਲਈਏ ਆਪਾਂ?
ਆਹੋ,
ਠੀਕ ਆ, ਕੋਈ ਗੱਲ ਨਹੀਂ, ਇੰਤਜ਼ਾਮ ਕਰ ਲੈਨੇ ਆ। ਤੇ ਨਾਲੇ ਤੇਰੇ ਸਹੁਰਿਆਂ ਨੇ ਤੇਰਾ ਕੀ ਮਾੜਾ ਕਰਤਾ? ਉਹ ਤੇ ਵਿਚਾਰੇ ਤਰਲੇ ਲੈਣ ਡਿਆ ਵੀ ਚੱਲ ਤੂੰ ਕਿਤੇ ਸੈੱਟ ਹੋ ਜਾਏਗਾ।
ਉਹ ਸੈੱਟ ਹੁਣ ਮੇਰੀ ਗੱਲ ਸੁਣੋ, ਅੱਠ ਨੌ ਲੱਖ ਰੁਪਇਆ ਕਰਨਾ ਕਿੱਦਾਂ ਵਾ? ਤੇ ਜੇ ਡੈਡੀ ਨੂੰ ਡੈਡੀ ਦੀ ਸਲਾਹ ਲਈਏ ਤੇ ਡੈਡੀ ਅੱਗੇ ਕਹਿੰਦਾ ਵੀ ਮੈਂ ਉਹਨਾਂ ਕੋਲ ਲੈਣੇ ਆ। ਉਹਨਾਂ ਕੋਲ ਤੁਹਾਨੂੰ ਪਤਾ ਵੀ ਪੈਸੇ ਮੈਂ ਨਹੀਂ ਲੈਣੇ, ਜੋ ਮਰਜ਼ੀ ਹੋ ਜੇ।
ਚੱਲ ਚੁੱਪ ਕਰ, ਠੰਡੇ ਦਿਮਾਗ ਨਾਲ ਸੋਚ। ਥੋੜੀ ਬਹੁਤੀ ਮਦਦ ਤੇਰੇ ਮਾਮਿਆਂ ਵੀ ਕਰ ਦੇਣੀ ਆ ਤੇ ਬਾਕੀ ਤੇਰੇ ਸਹੁਰਿਆਂ ਨੇ ਕਰ ਦੇਣੀ ਆ। ਉਹ ਤੇ ਵਿਚਾਰੇ ਇੰਨਾ ਕਰਦੇ ਕਿਤੇ ਗੱਲ ਨਹੀਂ ਕਰਨ ਵਾਲੀ। ਠੀਕ ਵਾ ਨਾ?
ਉਹ ਕਰਦੇ ਤੇ ਹੈਗੇ, ਹੁਣ ਦੱਸ ਮੈਂ ਕੀ ਕਰਾਂ ਫਿਰ?
ਆ ਵੇਖ ਲਾ, ਰਵਾਤਾ ਨਾ ਉਹਨੂੰ ਵਿਚਾਰੀ ਨੂੰ। ਨਾ ਉਹਨਾਂ ਤੇਰਾ ਕੀ ਮਾੜਾ ਕੀਤਾ ਹੈ? ਉਹ ਤੇ ਇਹੋ ਚਾਹੁੰਦੇ ਆ ਨਾ ਕਿ ਸਾਡੀ ਧੀ ਸੁਖੀ ਰਵੇ। ਉਹ ਤੇ ਹਰ ਗੱਲ ਤੇ ਤੁਹਾਡੇ ਨਾਲ ਖਲੋਂਦੇ ਆ ਤੇ ਤੈਨੂੰ ਫਿਰ ਭੱਲ ਨਹੀਂ ਪਚਦੀ।
ਉਹ ਮੈਨੂੰ ਬਾਹਰ ਜਾਣ ਚ ਨਹੀਂ ਕੋਈ ਗੱਲ, ਬਸ ਜੇ ਡੈਡੀ ਨੇ ਕਹਿਤਾ ਵੀ ਜਦੋਂ ਪੈਸੇ ਉਹਨਾਂ ਕੋਲ ਲੈਣੇ, ਹੋਰ ਕਿਤੇ ਪੈਸੇ ਬਣ ਨਹੀਂ ਗੱਡੇ, ਤੇ ਫਿਰ
ਤੇ ਚੁੱਪ ਕਰਦਾ, ਡੈਡੀ ਨੇ ਕਿਹਾ ਤਾਂ ਆਪਾਂ ਕਿਹੜਾ ਲੈਣ ਚੱਲ ਗਏ ਉਹਨਾਂ ਦੇ ਘਰ। ਐਵੇਂ ਤੱਤਾ ਹੁੰਦਾ ਰਹਿੰਦਾ।
ਅੱਗੋਂ ਡੈਡੀ ਆਂਦਾ ਮੇਰੀ ਸਲਾਹ ਲੈਣ ਆ ਜਾਂਦੀ ਉਹ।
ਉਹ ਤੇਰੇ ਸਹੁਰੇ ਬੜੇ ਚੰਗੇ, ਕੋਈ ਨਹੀਂ, ਆਪਾਂ ਉਹਨਾਂ ਦੀ ਸਲਾਹ ਲੈ ਲੈਂਦੇ ਆ ਵੀ ਸਾਡੇ ਕੋਲ ਨਹੀਂ ਇੰਤਜ਼ਾਮ ਹੋਣ ਡਿਆ ਪੈਸਿਆਂ ਦਾ। ਪਤਾ ਗੱਲ ਹੀ ਆ।
ਜੇ ਹੋਰ ਕਿਤੇ ਬਣਦੀ ਗੱਲ ਤੇ ਠੀਕ ਆ, ਨਹੀਂ ਨਾ ਬਣਦੀ, ਉਹਨਾਂ ਕੋਲ ਪੈਸੇ ਨਹੀਂ ਲੈਣੇ। ਮੈਂ ਸਰ ਨੂੰ ਕਿਹਾ ਤਾਂ ਵੀ ਉਹਨਾਂ ਨੂੰ ਫੋਨ ਕਰਕੇ ਕਹਿ ਦੇ ਵੀ ਮੈਂ ਨਹੀਂ ਜਾਣਾ ਬਾਹਰ।
ਚੱਲ ਮੇਰੀ ਗੱਲ ਸੁਣ, ਠੰਡਾ ਰਿਹਾ ਕਰ, ਬਹੁਤ ਭੁੜਕਿਆ ਨਾ ਕਰ।
ਠੰਡਾ ਹੀ ਆ,
ਉਹ ਕੁੜੀ ਐ ਵਿਚਾਰੀ ਰਵਾਤੀ ਆ।
ਉਹ ਕਿਤੇ ਨਹੀਂ ਰੋਂਦੇ, ਕੁੱਖ ਨਹੀਂ ਹੋ ਗਿਆ।
ਚੰਗੇ ਸਹੁਰੇ ਮਿਲ ਗਏ ਨਾ ਤੈਨੂੰ, ਭੱਜ ਭੱਜਦੀ ਤੈਨੂੰ।
ਆਹੋ।
ਵੇਖਾਂ ਜਾ ਕੇ ਉਹਦੇ ਵਿਚਾਰੀ ਵੱਲ। ਸ਼ਰਨ ਪੁੱਤ, ਕਿਉਂ ਰੋਣ ਡਈ ਆ?
ਦੱਸ ਮੰਮੀ, ਇਹ ਚ ਮੇਰਾ ਕੀ ਕਸੂਰ ਆ? ਨਹੀਂ ਪੈਸਿਆਂ ਦਾ ਹੁਣ ਬੰਦੋਬਸਤ ਹੋਣ ਡਿਆ ਕੇ ਬਨੇ ਤੇ।
ਇਹਦਾ ਉਹਦਾ ਦਿਮਾਗ ਖਰਾਬ ਹੋਇਆ, ਤੂੰ ਇਹਦਾ ਗੁੱਸਾ ਨਾ ਕਰਿਆ ਕਰ। ਤੂੰ ਤੇ ਮੇਰੀ ਧੀ ਆ। ਹੈ, ਚੁੱਪ ਕਰ ਜਾ, ਕੋਈ ਗੱਲ ਨਹੀਂ, ਆਪੇ ਇੰਤਜ਼ਾਮ ਹੋ ਜਾਣਾ ਵਾ। ਇਹ ਤਾਂ ਖਪਿਆ ਜਾ ਕੇ ਤੇਰੇ ਗਲ ਪੈ ਗਿਆ ਵਾ ਤੇ ਉਹਦੇ ਨੂੰ ਬਸ ਇੰਨੀ ਗੱਲ ਕੱਢੀ ਮੂੰਹ ਚੋਂ ਵੀ ਮੈਂ ਭਰਾ ਨੂੰ ਕਹਿ ਦਿੰਨਾ ਵਾ। ਤੈਨੂੰ ਪਤਾ ਭਰਾ ਦਾ ਨਾਂ ਸੁਣ ਕੇ ਤੈਨੂੰ ਉਹ ਹੋ ਜਾਂਦਾ ਵਾ, ਤੇ ਹੈ ਵੀ ਸੱਚਾ ਹੀ ਆ ਸਨੀ, ਤੈਨੂੰ ਪਤਾ ਕਿੱਦਾਂ ਦੇ ਆ।
ਚਲੋ ਉਹ ਤੇ ਸੱਚੇ ਆ, ਪਰ ਉਹ ਹੁਣ ਮਾੜਾ ਥੋੜਾ ਸੋਚਣ ਡੇ ਇਹਨਾਂ ਦਾ। ਹੁਣ ਕਹਿੰਦੇ ਵੀ ਉਹਨਾਂ ਨੂੰ ਫੋਨ ਕਰਦੇ।
ਨਹੀਂ, ਤੂੰ ਕਿਤੇ ਫੋਨ ਨਹੀਂ ਕਰਨਾ, ਠੀਕ ਆ ਨਾ? ਤੇ ਰੋ ਨਾ, ਆ ਰੋਣਾ ਦਾ ਚਿਹਰਾ ਮੈਨੂੰ ਚੰਗਾ ਲੱਗਦਾ ਤੇਰਾ। ਅੱਗੇ ਮਹਾਂ ਦਵਾਈ ਖਾ ਕੇ ਮਹਾਂ ਠੀਕ ਹੋਈ ਆ। ਇਹਦਾ ਦਿਮਾਗ ਖਰਾਬ ਹੋਇਆ ਮੁੰਡੇ ਦਾ।
ਹਾਂ, ਡਹਿ ਪੈਂਦਾ ਜੋ ਮੂੰਹ ਚ ਆਉਂਦਾ ਬੋਲੀ ਜਾਂਦਾ ਬੋਲੀ ਜਾਂਦਾ ਵਾ, ਸਮਝੀ ਹੈ ਨਹੀਂ ਮਾਸਾ।
ਉਹ ਤੇ ਚੰਗੇ ਵਾਸਤੇ ਡਏ ਅੰਮੀ ਕਰਨ ਵੀ ਚੱਲ ਕਿਸੇ ਬੰਨੇ ਬਾ- ਗੱਲ ਬਣ ਜੇ ਤੇ ਸੈੱਟ ਹੋ ਜਾਣੇ ਵੀ ਕਿਤੇ।
ਪੁੱਤ ਮੈਨੂੰ ਪਤਾ ਵਾ ਬੜੇ ਚੰਗੇ ਆ ਤੇਰੇ ਮਾਂ ਪਿਓ, ਉਹਨਾਂ ਦਾ ਇਰਾਦਾ ਇਹ ਵੀ ਚੱਲ ਇਹ ਵੀ ਕਮਾਈ ਕਰਨ ਡੈ ਪਊਗਾ ਤੇ ਚੱਲ ਸਾਡੀ ਧੀ ਸੌਖੀ ਹੋ ਜਾਊਗੀ। ਹੈਂ, ਮਾਪੇ ਕਿਹੜਾ ਮਾੜਾ ਚਾਹੁੰਦੇ ਆ ਪੁੱਤ। ਕੋਈ ਨੀ, ਤੂੰ ਹੌਸਲਾ ਰੱਖ, ਸਾਰੇ ਕੰਮ ਵਧੀਆ ਹੋ ਜਾਣੇ ਆ, ਫਿਕਰ ਕਾਹਨੂੰ ਕਰਨੀ ਆ ਤੂੰ, ਇਹਦਾ ਤਾਂ ਸੁਭਾਅ ਹੀ ਇਦਾਂ ਦਾ ਵਾ। ਹੈਂ, ਤੂੰ ਨਾ ਗੁੱਸਾ ਕਰਿਆ ਕਰ, ਮੇਰੀ ਧੀ ਆ ਤੂੰ ਤੇ। ਹੈ ਚੁੱਪ ਕਰ ਜਾ ਮੇਰੀ ਧੀ, ਕੋਈ ਗੱਲ ਨੀ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਕੋਈ ਨੀ, ਕਿਤੋਂ ਨਾ ਕਿਤੋਂ ਇੰਤਜ਼ਾਮ ਤੇ ਹੋ ਹੀ ਜਾਣਾ ਪੈਸਿਆਂ ਦਾ। ਹੈਂ ਕੋਈ ਨੀ
ਇਹ ਗੱਲ ਤੇ ਮੰਮੀ ਮੈਂ ਕਹਿੰਦੀ ਵੀ ਚੱਲ ਕੇ ਹੋਰ ਬੰਨੇ ਪਤਾ ਕਰ ਲਾਂਗੇ, ਤੇ ਕਹਿੰਦੇ ਵੀ ਹੋਰ ਬੰਨੇ ਕਿੱਥੋਂ ਲੈਣੇ ਆ ਆਪਾਂ। ਮੰਮੀ ਜੇ ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਦਾਂ ਹਨਾ, ਮਨਾ ਕਰਦਾ, ਤੇ ਅਗਲਿਆਂ ਨੇ ਮੁੜ ਕੇ ਜੇ ਕਿਤੇ ਲੋੜ ਹੀ ਸਾਨੂੰ ਪੈ ਗਈ ਤੇ ਅਗਲਿਆਂ ਕਹਿਣਾ ਵੀ ਅਸੀਂ ਕਿਉਂ ਕਰੀਏ ਇਹਨਾਂ ਦੀ ਮਦਦ ਹਨਾ। ਅਗਲਿਆਂ ਫੇਰ ਕਹਿਣਾ ਵੀ ਇਹਨਾਂ ਨੇ ਫੇਰ ਮਨਾ ਕਰ ਦੇਣਾ ਵਾ, ਜਿੰਨਾ ਮਰਜ਼ੀ ਇਹਨਾਂ ਦਾ ਕਰੀ ਜਾਓ, ਰਹਿਣ ਦੋ, ਛੱਡੋ ਪਰੇ ਇਹਨਾਂ ਨੂੰ।
ਪੁੱਤ ਮੈਂ ਸਮਝ ਨਹੀਂ ਤੇਰੀ ਗੱਲ ਸਾਰੀ, ਉਹ ਵਿਚਾਰੇ ਤੇ ਚੱਲ ਤੁਹਾਡਾ ਭਲਾ ਹੀ ਕਰਨ ਡਏ ਆ, ਉਹ ਕਿਹੜਾ ਕੁਛ ਮਾੜਾ ਕਰਨ ਡਏ ਆ। ਚੱਲ ਕੋਈ ਨੀ, ਸਨੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ ਨਾ, ਮੈਂ ਸਮਝਾ ਲੈਨੀ ਉਹਨੂੰ, ਕੋਈ ਗੱਲ ਨੀ, ਸਾਰੇ ਕੰਮ ਠੀਕ ਹੋ ਜਾਣੇ ਆ, ਤੂੰ ਨਾ ਫਿਕਰ ਕਰਿਆ ਕਰ ਮੇਰੀ ਧੀ, ਠੀਕ ਵਾ ਨਾ? ਆਹੋ ਖੁਸ਼ ਹੋ ਹੁਣ, ਆ ਰੋਣੀ ਜੀ ਸੂਰਤ ਹਟਾ ਆਪਣੀ, ਚੱਲ ਆ ਚੱਲੀਏ ਅੰਦਰ, ਆ ਜਾ।
ਉਹ ਸੁੱਤੀ ਆ?
ਲੰਮੇ ਪਈ ਆ ਤੇ ਨੀਂਦ ਜੀ ਆ ਗਈ ਆ। ਪਾਣੀ ਲਿਆਵਾਂ?
ਉਹ ਨਹੀਂ ਯਾਰ, ਪਾਣੀ ਪੂਣੀ ਨੀਗਾ ਪੀਣਾ।
ਤੇ ਤਰ ਗਈ ਕਿਸ਼ਤ?
ਕਿਸ਼ਤ ਕੁਸ਼ਤ ਕਾਹਦੀ ਕਰਨੀ ਆ, ਕੰਮ ਬੜਾ ਖਰਾਬ ਆ।
ਹਾਂ, ਹੁਣ ਕੀ ਹੋਇਆ ਵਾ?
ਇਧਰੋਂ ਚੁੱਕੀ ਦਾ ਕਰਜ਼ਾ ਦੂਜੇ ਬੰਨੇ ਤਾਰ ਦੀਦਾ, ਦੂਜੇ ਬੰਨੇ ਚੁੱਕੀ ਇਧਰੋਂ ਤਾਰ ਦੀਦਾ, ਹੁਣ ਕੋਈ ਵਾਹ ਨਹੀਂ।
ਹੂੰ।
ਬੜਾ ਕੰਮ ਖਰਾਬ ਚੱਲਣ ਡਿਆ ਵਾ।
ਤੇ ਵੇਖ ਲਓ, ਨਹੀਂ ਤੇ ਅੱਧਾ ਕਿੱਲਾ ਹੀ ਠਾਂ ਤਾਂ ਕਰ ਦੋ ਵਿੱਚੋਂ, ਕੁਛ ਨਹੀਂ ਹੁੰਦਾ।
ਅੱਧਾ ਕਿੱਲਾ ਤਾਂ ਠਾਂ ਕੀਤਾ ਤੇ ਨੂੰਹ ਪੁੱਤ ਨੂੰ ਪਤਾ ਲੱਗ ਜਾਣਾ।
ਲੈ ਨੂੰਹ ਪੁੱਤ ਨੂੰ ਆਖਾਂਗੇ ਵੀ ਉਹ ਓਦਾਂ ਉਹ ਠੇਕੇ ਦੇ ਦਿੱਤੀ ਹੈ।
ਸਿਧਾਣੇ ਹੈ, ਮੁੰਡਾ ਜਵਾਨ ਹੈ, ਵਿਆਹ ਵਰਿਆ ਵਾ, ਉਹ ਨਿਆਣਾ ਵਾ, ਉਹਨੂੰ ਨੀ ਪਤਾ ਲੱਗਣਾ ਵੀ ਪੈਲੀ ਵੇਚੀ।
ਤੇ ਮੁੰਡੇ ਨੂੰ ਜੇ ਲੱਗ ਵੀ ਜਾਊਗਾ ਤੇ ਨੂੰਹ ਨੂੰ ਨਾ ਦੱਸਾਂਗੇ।
ਏਦਾਂ ਕਿੱਦਾਂ ਹੋਊਗਾ?
ਹਾਂ,
ਜਿੱਦਾਂ ਨੂੰਹ ਨੂੰ ਪਤਾ ਲੱਗਾ ਫੇਰ ਗੱਲ ਪਊਗੀ ਅਗਲੀ।
ਉਹ ਨਹੀਂ, ਉਹ ਨਹੀਂ ਇਸ ਤਰ੍ਹਾਂ ਦੀ ਹੈਗੀ, ਉਹਨੂੰ ਵੀ ਪਤਾ ਹੀ ਹੈ ਵੀ ਮੰਮੀ ਡੈਡੀ ਕਿਹੜਾ ਨੁਕਸਾਨ ਕਰਨ ਡਏ ਨੇ।
ਪੈਸੇ ਹੋ ਗਏ ਜ਼ਿਆਦਾ ਤੇ ਕੰਮ ਨੀ ਸੁੱਤਰ ਆਉਣ ਡਿਆ।
ਹੂੰ। ਅੱਛਾ, ਤੇ ਕੋਈ ਗੱਲ ਨਹੀਂ, ਤੁਸੀਂ ਇੰਨਾ ਫਿਕਰ ਨਾ ਕਰੋ, ਕੁਛ ਨਹੀਂ ਹੁੰਦਾ, ਉਹ ਫਿਰ ਕੀ ਜਾਂ ਹੋ ਹੀ ਗਏ ਆ।
ਤਾਂ ਤੂੰ ਏਦਾਂ ਹੀ ਕਹੀ ਗਈ ਆ ਉਦੋਂ ਦੀ, ਫਿਕਰ ਨਾ ਕਰੋ, ਫਿਕਰ ਨਾ ਕਰੋ।
ਹੂੰ।
ਖਰਚਾ ਹੁਣ ਹੱਥ ਘੁੱਟ ਕੇ ਕਰੀ, ਐਵੇਂ ਨਾ ਹੁਣ ਕੋਈ ਚੀਜ਼ ਚਾਹ ਲੈਣ ਚੱਲ ਜੀ ਕਿਤੇ।
ਉਹ ਦੱਸ ਜਿਹੜੀ ਚੀਜ਼ ਦੀ ਲੋੜ ਆ ਉਹੋ ਹੀ ਲਈਦੀ ਆ, ਇਹ ਅਸੀਂ ਆਪਣੇ ਆਪ ਓਦਾਂ ਵੱਧ ਲਿਆ ਕੇ ਰੱਖੀ ਦੀ ਨੀ ਗੀ।
ਮੈਨੂੰ ਬੜਾ ਫਿਕਰ ਲੱਗਾ ਰਹਿੰਦਾ, ਮੈਨੂੰ ਨੀਂਦ ਨਹੀਂ ਆਉਂਦੀ ਸਾਰੀ ਰਾਤ।
ਐਵੇਂ ਬਿਮਾਰ ਨਾ ਹੋ ਜਿਓ, ਕੁਛ ਨਹੀਂ ਹੁੰਦਾ। ਜੇ ਚੜ੍ਹ ਹੀ ਗਏ ਨੇ ਤਾਂ ਹੁਣ ਉਹ ਗੱਲ ਉਹੀ ਟੈਨਸ਼ਨ ਲੈ ਕੇ ਤੇ ਬਹਿ ਜਾਓ ਤੇ ਬ- ਉੱਤੇ ਲਾਉਣ ਡੈ ਪਿਓ ਆਪਣੇ।
ਇੱਕ ਬੈਂਕ 'ਚ ਪੈਸੇ ਤਾਰੀ ਦੇ ਆ ਤੇ ਦੂਜੇ ਦਾ ਫੋਨ ਆ ਜਾਂਦਾ, ਦੂਜੇ ਦਾ ਤਾਰੀ ਦੇ ਤੀਜੇ ਦਾ। ਬੈਂਕ ਤੇ ਕੋਈ ਛੱਡੀ ਨਹੀਂ ਜਿੱਥੋਂ ਕਰਜ਼ਾ ਨਹੀਂ ਲਿਆ।
ਚਲੋ ਹੁਣ ਫਿਰ ਮੈਂ ਵੀ ਕੀ ਕਰਾਂ, ਮੈਂ ਕਿਹੜੀ ਉੱਥੇ ਕੱਲੀ ਨੇ ਖਰਚ ਲਏ, ਜਿੱਥੇ ਲੋੜ ਸੀ ਉੱਥੇ ਹੀ ਖਰਚੀ ਦੇ ਨੇ।
ਹੁਣ ਸਹਿਜੇ ਬੋਲੋ, ਕਿਤੇ ਨਿਆਣੇ ਨਾ ਸੁਣ ਲੈਣ। ਤੁਸੀਂ ਏਦਾਂ ਕਰੋ, ਆਪਣੀ ਭੈਣ ਨੂੰ ਫੋਨ ਕਰੋ, ਪ੍ਰਾਹੁਣਾ ਪੈਨਸ਼ਨ ਆਇਆ, ਬਥੇਰੇ ਪੈਸੇ ਲਿਆਇਆ ਤੇ ਪੰਜ ਛੇ ਲੱਖ ਰੁਪਇਆ ਲੈ ਲਓ, ਉਹਨੇ ਕਿਸੇ ਨਾਲ ਗੱਲ ਨਹੀਂ ਕਰਨੀ ਹੈਗੀ।
ਤੂੰ ਤੇ ਸ਼ਦੈਣ ਵਾ। ਹੁਣ ਪ੍ਰਾਹੁਣੇ ਦੇ ਸਾਹਮਣੇ ਵੀ ਕਿੰਨਾ ਟੌਰ ਬਣਿਆ ਆਪਣਾ, ਕਦੀ ਪੈਸਾ ਨਹੀਂ ਲਿਆਂਦਾ, ਵਧੀਆ ਜਾਈਦਾ ਵਧੀਆ ਆਈਦਾ ਵਾ। ਅਗਲਾ ਆਖੂਗਾ ਇਹਨਾਂ ਇੰਨੇ ਪੈਸੇ ਕੀ ਕਰਨੇ ਆ?
ਤੇ ਲੈ ਆਖੋਗੇ ਯਾਰ ਥੋੜੀ ਜਿਹੀ ਲਿਮਟਾਂ ਦੀ ਪੁੱਛ ਸਿੱਧ ਕਰਨੀ ਆ, ਉਹ ਏਡਾ ਹੈਗਾ, ਉਹ ਨਹੀਂ ਇੰਨੇ ਹੈਗੇ ਚਲਾਕ ਜਿੰਨਾ ਅੰਦਰਲੀਆਂ ਕੁੰਡੀਆਂ ਸਾਰੀਆਂ ਪੁੱਛਣੀਆਂ।
ਤੂੰ ਤਾਂ ਸਾਰਾ ਕੁਝ ਕਹੀ ਜਾਂਦੀ ਆ, ਮੇਰਾ ਨਹੀਂ ਦਿਲ ਮੰਨਦਾ ਇਹ ਕੰਮ ਕਰ।
ਤੇ ਫਿਰ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ। ਓਦਾਂ ਉਹਦਾ ਇੰਨਾ ਮੈਨੂੰ ਪਤਾ ਤੁਹਾਡੀ ਭੈਣ ਦਾ, ਉਹਨੇ ਕਦੀ ਦੂਜੇ ਪਾਸੇ ਵੀ ਗੱਲ ਨਹੀਂ ਕੀਤੀ ਡੇਰੇ ਵਾਲਿਆਂ ਨਾਲ।
ਨਾਲੇ ਮੇਰੀ ਗੱਲ ਸੁਣ, ਉਹ ਗੱਲ ਤੂੰ ਛੱਡ ਭੈਣ ਵਾਲੀ, ਜਿਹੜਾ ਤੂੰ ਆਨੀ ਆ ਨਾ ਅੱਧਾ ਕਿੱਲਾ, ਅੱਧਾ ਕਿੱਲਾ ਵੇਚਣ ਨੂੰ ਗੁਜ਼ਾਰਾ ਹੋਣਾ।
ਹੂੰ। ਹਾਂ
ਘੱਟ ਤੋਂ ਘੱਟ ਕਿੱਲੇ ਦੋ ਵੇਚ ਕੇ ਤੇ ਫੇਰ ਕੰਮ ਚੱਲਦਾ ਈ। ਉਹ ਵੀ ਸਾਰੇ ਨਹੀਂ ਲੱਥਦੇ, ਬਸ ਦੇਣ ਲੈਣ ਜਾਈ ਚੱਲਦਾ ਵਾ।
ਹੂੰ। ਉਹ ਕੁਛ ਨਹੀਂ ਹੁੰਦਾ, ਆਪ ਹੋਏ ਤੇ ਸਾਰਾ ਕੁਛ ਹੀ ਆ, ਫਿਰ ਕਮਾਈ ਕਰਾਂਗੇ ਤਾਂ ਲੱਲਾਂਗੇ, ਲਾਗੇ ਮਿਲ ਮੁਲ ਹੀ ਜਾਂਦੀ ਹੈ। ਇੰਨਾ ਨਾ ਉਹ ਗੱਲ ਸੋਚੀ ਜਾਓ।
ਕਮਾਈ ਨੂੰ ਅਸੀਂ ਕਿਹੜਾ ਮੁੜ ਕੇ ਮੈਨੇਜਰ ਲੱਗ ਜਾਣਾ।
ਕੋਈ ਪਤਾ ਵਾ ਸਾਡਾ ਮੁੰਡਾ ਕਿਤੇ ਸੈੱਟ ਹੋ ਜੇ ਤੇ ਸਾਡਾ ਦੇਣ ਲੈਣ ਸਾਰਾ ਹੀ ਲਵਾ ਦੇ।
ਮੁੰਡੇ ਨੇ ਕਿੱਥੋਂ ਸੈੱਟ ਹੋਣਾ? ਮੁੰਡੇ ਨੇ ਤਾਂ ਸ਼ੁਰੂ ਤੋਂ ਐਸ਼ ਕਰਾਈ ਆ। ਮੁੰਡੇ ਨੇ ਕਿੱਥੇ ਜਾਣਾ? ਉਹ ਤਾਂ ਸਮਝਦਾ ਅਸੀਂ ਅਮੀਰ ਹੀ ਬੜੇ ਆ।
ਤੁਸੀਂ ਘੁੰਮ ਘੁਮਾ ਕੇ ਗੱਲ ਮੇਤੇ ਲਿਆਉਣੀ ਹੈ ਬਸ।
ਤੇ ਇੱਥੇ ਮੈਂ ਕਦੀ ਲਿਆਉਣੀ ਦੱਸ?
ਆਹੋ, ਜੇ ਮੈਂ ਕਿਹਾ ਉਹ ਆਪਣੀ ਭੈਣ ਵੱਲੋਂ, ਉਹ ਨਹੀਂ ਤੁਸੀਂ ਮੰਨੇ। ਜੇ ਮੈਂ ਕਿਹਾ ਕੋਈ ਨਹੀਂ ਮੁੰਡਾ ਦੇਣ ਲੈਣ ਲਾ ਲੇਗਾ ਉਸ,
ਭੈਣ ਕੋ ਇੱਕ ਵਾਰੀ ਜੇ ਲਿਆ ਵੀ ਲਵਾਂਗੇ, ਮੁੜ ਕੇ ਵਾਪਸ ਨਹੀਂ ਕਰਨੇ।
ਤੇ ਕੋਈ ਨਹੀਂ ਕਰ ਦਾਂਗੇ ਸਾਲ ਠਹਿਰ ਕੇ, ਆਖਰ ਆ ਚੱਲੀ ਹੈ, ਕਿੱਡੀ ਕੁ ਵੱਡੀ ਗੱਲ ਵਾ। ਹੁਣ ਕਿਹਾ ਵਾ ਤਾਂ ਹੁਣ ਤੁਹਾਡਾ ਜੀ ਨਹੀਂ ਕਹਿੰਦਾ ਮੈਂ ਆਪ ਫੋਨ ਲਾ ਲੈਣੀ, ਬਹੁਤੀ ਗੱਲ ਤੇ।
ਤੂੰ ਆਪ ਹੀ ਗੱਲ ਕਰ ਲਈ।
ਕਰ ਲਾਂਗੀ ਮੈਂ, ਕੋਈ ਨਹੀਂ, ਉਹਨੇ ਨਹੀਂ ਕਦੀ ਨਾ ਕਰਨੀ, ਮੈਨੂੰ ਪਤਾ ਵਾ।
ਨਾਲੇ ਉਹਨੂੰ ਕਹੀ ਮਨਜਿੰਦਰ ਹੋਣਾ ਨਾ ਪਤਾ ਲੱਗੇ।
ਨਹੀਂ ਨਹੀਂ, ਉਹਨੇ ਕਦੀ ਵੀ ਨੀ ਜਾਣਾ, ਉਹ ਤਾਂ ਉਧਰ ਜਾ ਕੇ ਹੀ ਨਹੀਂ ਖੁਸ਼ ਹੈਗੀ, ਪਤਾ ਤਾਂ ਤੁਹਾਨੂੰ ਹੈਗਾ ਹੀ। ਕੋਈ ਗੱਲ ਨਹੀਂ, ਮੈਂ ਕਰਨੀ ਹੈ ਗੱਲ। ਹੈ ਫੋਨ ਤੁਹਾਡੇ ਕੋਲ?
ਫੋਨ ਮੇਰਾ ਉਹ ਬਾਹਰ ਪਿਆ ਵਾ।
ਜਾਓ ਲਿਆਓ ਕਿ ਮੈਂ ਲਿਆਵਾਂ?
ਫੋਨ ਦੀ ਤਾਂ ਕੋਈ ਗੱਲ ਨਹੀਂ, ਪਰ ਇਹ ਆ ਵੀ ਪਰਦੇ ਨਾ ਕਰੀ ਥੋੜਾ ਜਿਹਾ।
ਕੋਈ ਨਹੀਂ, ਜਿਹੜੀ ਕਿ ਨਿਆਣੇ ਇੱਧਰ ਉੱਧਰ ਹੁੰਦੇ ਆ ਨਾ, ਤੇ ਮੈਂ ਫੇਰ ਫੋਨ ਲਾਵਾਂਗੀ।
ਆਹੋ।
ਆਹ ਤੇ ਜੇ ਕਿਤੇ ਬਾਈ ਚਾਂਸ ਕਿਸੇ ਵੇਲੇ ਲਾ ਲਈਦਾ ਵਾ, ਚੁੱਕਦੀ ਨੀ ਗੀ, ਤੇ ਜੇ ਕਿਤੇ ਨਾ ਚੁੱਕੇ ਉਹਦਾ ਮੁੜ ਕੇ ਆਪ ਆ ਜਾਏ ਤੇ ਆਖਿਆ ਆਪਣੀ ਭਰਜਾਈ ਨਾਲ ਗੱਲ ਕਰ ਲਾ।
ਉਹ ਤਾਂ ਹੈ ਹੀ ਆ।
ਤੇ ਓਦਾਂ ਇਹ ਵੀ ਨਾ ਉਹਨੇ ਤੁਹਾਨੂੰ ਵੀ ਨਹੀਂ ਕਰਨੀ ਹੈਗੀ।
ਯਾਰ ਮੇਰਾ ਤਾਂ ਸਿਰ ਘੁੰਮਣ ਡਿਆ, ਮੈਨੂੰ ਨੀ ਕੋਈ ਸਮਝ ਆਉਂਦੀ।
ਲੈ ਸਿਰ ਘੁੰਮਣ ਡਿਆ ਵਾ, ਕੁਛ ਨਹੀਂ ਹੁੰਦਾ, ਜਾਓ ਚਾਹ ਪਾਣੀ ਬਣਾ ਕੇ ਮੈਂ ਲਿਆਉਂਦੀ ਆ ਤੇ ਪੀਓ ਘੁੱਟ। ਜੇ ਆਂਦੇ ਦੁੱਧ 'ਚ ਪੱਤੀ ਪਾ ਲਿਆਵਾਂ?
ਮੇਰਾ ਨੀ ਕੁਛ ਵੀ ਜੀ ਕਰਦਾ ਖਾਣ ਨੂੰ, ਹੁਣ ਤਾਂ ਭੁੱਖ ਹੀ ਉੱਡ ਗਈ ਹੈ।
ਲੈ ਤੁਸੀਂ ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਟੈਨਸ਼ਨਾਂ ਲੈਂਦੇ ਜੇ ਤੇ ਫੇਰ।
ਚੱਲ ਠੀਕ ਆ, ਮੈਂ ਜਰਾ ਨਾ ਆ ਕੱਪੜੇ ਬਦਲਣਾ।
ਜਾਓ ਜਾਓ ਬਦਲੋ, ਮੈਂ ਚਾਹ ਬਣਾਉਣੀ।
ਪਿੰਦਰ, ਮੇਰੀ ਇੱਕ ਗੱਲ ਸੁਣੋ ਹਾਂ।
ਦੱਸੋ। ਹੂੰ।
ਮੇਰੇ ਨਾ ਭਰਾ ਦਾ ਜਨਮ ਦਿਨ ਆ ਸਵੇਰੇ, ਤੇ ਆਪਾਂ ਉਹਨੂੰ ਸਰਪ੍ਰਾਈਜ਼ ਨਾ ਦਈਏ?
ਅੱਛਾ। ਦੀਦੀ ਨੇ ਕੋਈ ਗੱਲ ਨਹੀਂ ਆ।
ਮੈਂ ਕਿਹਾ ਚੱਲ ਕੇਕ ਕੁੱਕ ਲੈ ਜਾਂਗੇ ਤੇ ਵੇਖਿਓ ਹਾਂ ਕਿੰਨਾ ਖੁਸ਼ ਹੁੰਦਾ ਕਿ ਮੇਰੀ ਭੈਣ ਲੈ ਕੇ ਆਈ ਹੈ ਤੇ ਨਾਲੇ ਮੇਰਾ ਜੀਜਾ ਵੀ ਆਇਆ ਵਾ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ, ਤੂੰ ਤਿਆਰ ਹੋ ਰਹੀ ਟਾਈਮ ਨਾਲ।
ਆਹੋ, ਉਦਾਂ ਕਿਹੜਾ ਮਨਾਉਂਦਾ ਵਾ, ਤੇ ਨਾਲੇ ਇਸੇ ਬਹਾਨੇ ਨਾਲ ਮੈਂ ਸਾਰਿਆਂ ਨੂੰ ਮਿਲ ਗਿਲ ਵੀ ਆਵਾਂਗੀ।
ਤੇ ਹੋਰ ਤੇ ਨਹੀਂ ਕੋਈ ਚੀਜ਼ ਖੜਨੀ?
ਨਹੀਂ, ਹੋਰ ਕੀ ਖੜਨਾ ਵਾ, ਇਹੋ ਕੁਝ ਹੀ ਹੁੰਦਾ ਵਾ।
ਹੋਰ ਕੋਈ ਗਿਫਟ ਵੇਖ ਲਾਂਗੇ ਕੋਈ ਮਾੜਾ ਮੋਟਾ।
ਗਿਫਟ ਗਿਫਟ ਕੀ ਵੇਖਾਂਗੇ ਮੁੰਡਿਆਂ ਵਾਸਤੇ? ਮੈਨੂੰ ਕੋਈ ਗਿਫਟ ਵੀ ਨਹੀਂ ਪਤਾ ਵੀ ਕਿੱਦਾਂ ਦਾ ਦਵਾਂਗੇ ਉਹਨੂੰ। ਕੋਈ ਟੀ-ਸ਼ਰਟ ਵਗੈਰਾ ਵੇਖ ਲਾਂਗੇ, ਹੋਰ ਕੀ ਵੇਖਣਾ ਵਾ।
ਚੱਲ ਕੋਈ ਗੱਲ ਨਹੀਂ। ਚਲੋ ਉਹੀ ਵੇਖ ਲਈ।
ਸੂਟ ਲੈ ਲਾਂਗੇ ਹਨਾ ਕੋਈ ਉਹਦੇ ਲਈ।
ਹੂੰ।
ਲੈ ਸ਼ਦੈਨ ਦੇ ਕੰਮ ਵੇਖ ਲਾ, ਇਹ ਭਰਾ ਦਾ ਜਨਮ ਦਿਨ ਵਾ ਤੇ ਕੇਕ ਲੈ ਜਾਈਏ। ਦੱਸ ਕੇਕ ਉਹਨੇ ਕਦੀ ਵੇਖਿਆ ਨਹੀਂ ਹੈ ਜਾਂ ਉਹਨੇ ਕਦੀ ਖਾਧਾ ਨਹੀਂ ਹੈ? ਕੋਈ ਤੂੰ ਚੱਜ ਦੀ ਚੀਜ਼ ਲੈ ਕੇ ਜਾ, ਜਾਂ ਤੇ ਕੋਈ ਉਹਨੂੰ ਤੂੰ ਮੁੰਦਰੀ ਬਣਾ ਕੇ ਪਾ ਦੇ, ਤੇ ਜੇ ਨਹੀਂ ਕੋਈ ਆ ਵਧੀਆ ਵਧੀਆ ਘੜੀਆਂ ਚੱਲਣ ਡਈਆਂ ਐਪਲ ਉੱਪਲ ਦੀਆਂ, ਉਹ ਲੈ ਦੇ। ਨਿਆਣੇ ਨੂੰ ਪਤਾ ਹੋਏ ਵੀ ਮੇਰੀ ਭੈਣ ਆਈ ਹੈ, ਕੁਛ ਲੈ ਕੇ ਆਈ ਹੈ। ਜੇ ਗਿਫਟ ਵੀ ਦੇਣਾ ਤੇ ਚੱਜ ਦਾ ਦੇ, ਮਾੜਾ ਮੋਟੇ ਦਾ ਕੀ ਦੇਣਾ ਹੁੰਦਾ? ਕੋਈ ਨਹੀਂ, ਏਦਾਂ ਕਰਨੀ ਹੈ, ਜਾ ਕੇ ਨਾਲ ਨੂੰ ਆਨੀ ਵੀ ਪੁੱਤ ਜੇ ਜਾਣਾ ਤੇ ਚੱਜ ਦੀ ਚੀਜ਼ ਲੈ ਕੇ ਜਾਈਂ, ਨਹੀਂ ਤੇ ਜਾਵੀਂ ਨਾ।